ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਇੱਕ ਸਬਜ਼ੀ। ਉਹ ਸਬਜ਼ੀ ਬਣਾਵਾਂਗੇ ਆਪਾਂ ਆਲੂ ਪਕੌੜਿਆਂ ਦੀ। ਸਬਜ਼ੀ ਵਾਸਤੇ ਆਪਾਂ ਇੰਨੇ ਕੁ ਆਲੂ ਲਏ 8-10, ਤੇ ਆਪਾਂ ਲਏ ਇਹ ਪਕੌੜੇ। ਇਹ ਪਕੌੜੇ ਆਪਾਂ, ਤੁਹਾਨੂੰ ਪਤਾ ਪ੍ਰਭਾਤ ਫੇਰੀ ਆਪਣੇ ਘਰ ਆਈ ਸੀ ਤੇ ਉਦੋਂ ਆਪਾਂ ਪਕੌੜੇ ਬਣਾਏ ਸੀ ਤੇ ਇਹ ਪਕੌੜੇ ਬਚੇ ਸੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਲਸਣ, ਨਾਲ ਪਾਵਾਂਗੇ ਆਪਾਂ ਟਮਾਟਰ ਦੋ, ਤਿੰਨ ਮਿਰਚਾਂ ਪਾਵਾਂਗੇ, ਤਿੰਨ ਚਾਰ ਆਪਾਂ ਗੰਢੇ ਪਾਵਾਂਗੇ, ਤਿੰਨ ਕੁ ਆਪਾਂ ਅਦਰਕ ਪਾਵਾਂਗੇ। ਸਾਰੀਆਂ ਚੀਜ਼ਾਂ ਆਪਾਂ ਧੋ ਕੇ, ਸਾਫ਼ ਕਰਕੇ, ਛਿੱਲ ਕੇ ਲਈਆਂ ਵਾ, ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ। ਕੱਟ ਕੇ ਕਰਾਂਗੇ ਆਪਾਂ ਗ੍ਰਾਈਂਡ। ਤੁਹਾਨੂੰ ਪਤਾ ਆਪਾਂ ਕੁੰਡੇ ਵਿੱਚ ਹੀ ਕਰਦੇ ਹਾਂ, ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ ਇਸ ਤਰ੍ਹਾਂ ਲੰਮੇ ਲੰਮੇ ਸਲਾਈਸ ਗੰਢਿਆਂ ਦੇ ਤੇ ਅਦਰਕ ਦੇ। ਜੀ ਗੰਢੇ ਆਪਾਂ ਧੋ ਕੇ ਸਾਫ਼ ਕਰਕੇ ਕੱਟ ਲਏ, ਅਦਰਕ ਵੀ ਕੱਟ ਲਿਆ ਤੇ ਲਸਣ ਵੀ ਆਪਾਂ ਧੋ ਲਿਆ ਤੇ ਆਪਾਂ ਹੁਣ ਇਹਨੂੰ ਕਰਦੇ ਹਾਂ ਗ੍ਰਾਈਂਡ। ਫਿਰ ਪਾਵਾਂਗੇ ਆਪਾਂ ਮਿਰਚਾਂ ਦੋ ਤਿੰਨ ਜਿਹੜੀਆਂ ਲਈਆਂ ਤੇ ਇਹਨਾਂ ਨੂੰ ਪਹਿਲਾਂ ਆਪਾਂ ਗ੍ਰਾਈਂਡ ਕਰ ਲਾਂਗੇ। ਘੋਟਣਾ ਅੱਜ ਆਪਣਾ ਨਵਾਂ ਵਾ, ਨਵਾਂ ਬਣਾਇਆ ਆਪਾਂ ਨਿੰਮ ਦਾ, ਤੇ ਇਹਨੂੰ ਆਪਾਂ ਯੂਜ਼ ਕਰਾਂਗੇ ਅੱਜ। ਪਹਿਲਾਂ ਆਪਣਾ ਘੋਟਣਾ ਜਿਹੜਾ ਥੋੜਾ ਜਿਹਾ ਬਰੀਕ ਸੀ, ਹੁਣ ਆਪਾਂ ਮੋਟਾ ਬਣਾਇਆ ਵਾ। ਹਰ ਮਸਾਲਾ ਹਰ ਸਬਜ਼ੀ ਦਾ ਕੁੰਡੇ 'ਚ ਗ੍ਰਾਈਂਡ ਕਰਦੇ ਤੇ ਆਪਾਂ ਕੁੰਡੇ ਦੀ ਵਰਤੋਂ ਕਰਦੇ ਹਾਂ। ਤੇ ਨਾਲ ਹੀ ਆਪਾਂ ਇਹ ਅਦਰਕ ਪਾ ਲਾਂਗੇ ਜਿਹੜਾ ਕੱਟ ਕੇ ਲਿਆ ਵਾ। ਇਹਨੂੰ ਆਪਾਂ ਬਰੀਕ ਕਰ ਲੈਨੇ ਆ, ਫਿਰ ਗੰਢੇ ਬਾਅਦ ਚ ਪਾਵਾਂਗੇ। ਡੰਡਾ ਆਪਣਾ ਅੱਜ ਭਾਰਾ ਵਾ, ਆਪਾਂ ਛੇਤੀ ਮਸਾਲਾ ਗ੍ਰਾਈਂਡ ਕਰ ਲੈਣਾ ਵਾ। ਇਹ ਸਬਜ਼ੀ ਕਦੋਂ ਬਣਦੀ? ਤੁਹਾਨੂੰ ਪਤਾ ਵਿਆਹਾਂ ਦੇ ਵਿੱਚ, ਅੱਗੇ ਵਿਆਹ ਹੁੰਦੇ ਸੀ ਤੇ ਜਲੇਬੀਆਂ ਤੇ ਪਕੌੜੇ ਤੇ ਬੂੰਦੀ ਬਣਦੀ ਹੁੰਦੀ। ਹੁਣ ਤੇ ਬਹੁਤ ਵੈਰਾਈਟੀਆਂ ਬਣਦੀਆਂ, ਗਿਣੀਆਂ ਹੀ ਨਹੀਂ ਜਾਂਦੀਆਂ। ਵਿਆਹ ਹੁੰਦੇ ਸੀ ਹੁਣ ਵਾਲਿਆਂ ਨਾਲੋਂ। ਆਪਾਂ ਨੂੰ ਤੇ ਪਹਿਲੇ ਵਿਆਹ ਚੰਗੇ ਲੱਗਦੇ ਸੀ, ਬੜੇ ਸਵਾਦ ਨਾਲ ਆਪਾਂ ਜਾ ਕੇ ਮੰਜਿਆਂ ਤੇ ਬਹਿ ਕੇ ਬੂੰਦੀ ਪਕੌੜੇ ਖਾਂਦੇ ਸੀ। ਤੇ ਹੁਣ ਤੇ ਮੇਜ਼ਾਂ ਤੇ ਲਾ ਦਿੰਦੇ, ਵੈਰਾਈਟੀਆਂ ਹੀ ਨਹੀਂ ਗਿਣੀਆਂ ਜਾਂਦੀਆਂ। ਤੇ ਉਦੋਂ ਪਕੌੜੇ ਬਣਦੇ, ਜਿੰਨੇ ਖਾਧੇ ਗਏ ਖਾਧੇ ਗਏ, ਬਾਕੀ ਬਚੇ ਅਗਲੇ ਦਿਨ। ਇੱਕ ਵਿਆਹ ਤੋਂ ਪਹਿਲਾਂ ਰੋਟੀ ਹੁੰਦੀ ਸ਼ਰੀਕੇ ਦੀ, ਇੱਕ ਵਿਆਹ ਵਾਲੇ ਦਿਨ ਹੁੰਦੀ ਸੀ ਤੇ ਇੱਕ ਅਗਲੇ ਦਿਨ। ਅਗਲੇ ਦਿਨ ਵਾਲੀ ਰੋਟੀ ਨੂੰ ਕੀ ਕਿਹਾ ਜਾਂਦਾ ਸੀ? ਛਿੱਤਰ ਰੋਟੀ। ਸ਼ਰੀਕੇ ਦੀ ਰੋਟੀ, ਉਹਨੂੰ ਛਿੱਤਰ ਰੋਟੀ ਕਿਹਾ ਜਾਂਦਾ ਸੀ। ਤੇ ਛਿੱਤਰ ਰੋਟੀ ਦੇ ਵਿੱਚ ਕੀ ਬਣਾਈਦਾ ਸੀ? ਬਚੇ ਪਕੌੜਿਆਂ ਦੀ ਸਬਜ਼ੀ ਤੇ ਨਾਲ ਜਲੇਬੀਆਂ। ਉਹ ਆਪਾਂ ਅੱਜ ਉਹ ਪਿੰਡਾਂ ਵਾਲੀ ਸਬਜ਼ੀ ਬਣਾ ਰਹੇ ਹਾਂ। ਛਿੱਤਰ ਰੋਟੀ ਵਾਲੀ ਸਬਜ਼ੀ ਅੱਜ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ, ਆਲੂ ਪਕੌੜਿਆਂ ਦੀ ਸਬਜ਼ੀ। ਇਹ ਮਸਾਲਾ ਆਪਣਾ ਗ੍ਰਾਈਂਡ ਹੋ ਗਿਆ ਤੇ ਬਾਕੀ ਪਾ ਲਾਂਗੇ ਆਪਾਂ ਜਿਹੜੇ ਗੰਢੇ ਆਪਣੇ ਗ੍ਰਾਈਂਡ ਕਰਨ ਵਾਲੇ ਆ, ਇਹਨਾਂ ਨੂੰ ਵੀ ਕਰ ਲੈਂਦੇ ਆ।
ਜਿਹੜਾ ਕੁੰਡੇ ਵਿੱਚ ਕੁੱਟ ਕੇ ਮਸਾਲਾ ਸਬਜ਼ੀ ਬਣਦੀ ਆ, ਉਹਦਾ ਵੱਖਰਾ ਹੀ ਸਵਾਦ ਹੁੰਦਾ। ਤੁਸੀਂ ਬਣਾ ਕੇ ਵੇਖਿਓ ਕਿਤੇ। ਆਪਾਂ ਤੇ ਕੁੰਡੇ ਵਿੱਚ ਹੀ ਕੁੱਟ ਕੇ ਬਣਾਉਂਦੇ ਆ ਸਬਜ਼ੀ। ਤੇ ਆਪਾਂ ਮਸਾਲਾ ਜਿਹੜਾ ਗ੍ਰਾਈਂਡ ਕਰ ਲਿਆ ਤੇ ਟਮਾਟਰ ਆਪਾਂ ਛੋਟੇ ਛੋਟੇ ਕੱਟ ਲਾਂਗੇ ਤੇ ਵੱਖਰੇ ਇਹਨਾਂ ਨੂੰ ਬਾਅਦ ਚ ਪਾਵਾਂਗੇ। ਬਰੀਕ ਬਰੀਕ ਆਪਾਂ ਇਹਨਾਂ ਨੂੰ ਕੱਟ ਲੈਂਦੇ ਆ। ਇੰਡਕਸ਼ਨ ਆਪਾਂ ਚਲਾ ਲਿਆ ਤੇ ਉੱਤੇ ਰੱਖੀ ਆਪਾਂ ਸਟੀਲ ਦੀ ਕੜਾਹੀ। ਤੜਕਾ ਆਪਾਂ ਸਟੀਲ ਦੀ ਕੜਾਹੀ ਵਿੱਚ ਲਾਵਾਂਗੇ। ਆਹ ਲਓ, ਆਪਾਂ ਤੇਲ ਪਾ ਲੈਂਦੇ ਸਰ੍ਹੋਂ ਦਾ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੇ। ਤੇਲ ਆਪਣਾ ਗਰਮ ਹੋਊ ਤੇ ਫਿਰ ਆਪਾਂ ਇਹਦੇ ਵਿੱਚ ਪਾਉਂਦੇ ਆ ਮਸਾਲਾ। ਆਪਣਾ ਗਰਮ ਹੋ ਗਿਆ ਤਾਂ ਆਪਾਂ ਥੋੜ੍ਹੀ ਜਿਹੀ ਇੰਨੀ ਕੁ ਆਪਾਂ ਹਿੰਗ ਪਾ ਲਾਂਗੇ ਕਿ ਆਲੂਆਂ ਦੀ ਸਬਜ਼ੀ ਵਿੱਚ ਜ਼ਰੂਰੀ ਹੁੰਦੀ ਆ। ਇੰਨਾ ਕੁ ਆਪਾਂ ਜੀਰਾ ਪਾ ਲੈਂਦੇ ਆ। ਜੀਰਾ ਆਪਣਾ ਚਟਕ ਗਿਆ ਤੇ ਆਪਾਂ ਮਸਾਲਾ ਪਾ ਦੇਣਾ ਜੀ। ਮਸਾਲਾ ਆਪਣਾ ਭੁੱਜਦਾ ਪਿਆ, ਕੁਛ ਕੁ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਪਾ ਲੈਂਦੇ ਆ। ਇਹਦੇ ਵਿੱਚ ਆਪਾਂ ਪਾ ਲਾਂਗੇ ਹਲਦੀ ਕਲਰ ਵਾਸਤੇ, ਲੂਣ ਪਾ ਲਾਂਗੇ। ਇਹ ਆਪਣੀ ਹਲਦੀ ਘਰ ਦੀ ਪੀਸੀ ਆ। ਆਹ ਵੇਖੋ, ਹਲਦੀ ਆਪਾਂ ਉਦੋਂ ਘਰ ਪੀਸ ਕੇ ਰੱਖੀ ਸੀ, ਇਹਦਾ ਕਲਰ ਵੇਖੋ ਕਿੰਨਾ ਵਧੀਆ ਆਇਆ ਵਾ। ਤੇ ਆਪਾਂ ਹੁਣ ਪਾ ਲਾਂਗੇ ਟਮਾਟਰ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਟਮਾਟਰ ਪਾ ਕੇ ਮਸਾਲਾ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਕਿ ਆਪਣੇ ਮਸਾਲੇ ਸੜਨ ਨਾ। ਆਹ ਲਓ ਜੀ, ਆਪਣਾ ਮਸਾਲਾ ਜਿਹੜਾ ਤਿਆਰ ਹੈ ਭੁੱਜ ਕੇ, ਵੇਖੋ ਇਹਨੇ ਤੇਲ ਛੱਡਤਾ ਤੇ ਇਹਦੇ ਚ ਆਪਾਂ ਪਾ ਦਾਂਗੇ ਜਿਹੜੇ ਆਲੂ ਉਬਾਲ ਕੇ ਕੱਟ ਕੇ ਲਏ ਆ। ਨਾਲ ਹੀ ਆਪਾਂ ਇਹ ਪਾ ਦਾਂਗੇ ਪਕੌੜੇ ਜਿਹੜੇ ਨਿੱਕੇ ਮੋਟੇ ਆਪਾਂ ਲਏ ਆ। ਇਹ ਪਕੌੜੇ ਬਹੁਤ ਵਧੀਆ ਬਣੇ ਆ। ਤੇ ਆਪਾਂ ਇੰਨੀ ਕੁ ਆਪਾਂ ਗ੍ਰੇਵੀ ਪਾਈ ਹੈ, ਰਿੱਝ ਕੇ ਆਪਣੀ ਅੱਧੀ ਰਹਿ ਜਾਣੀ ਆ। ਤੇ ਆਪਾਂ ਇੰਨੀ ਕੁ ਗ੍ਰੇਵੀ ਆਪਾਂ ਬਣਾਵਾਂਗੇ ਸਬਜ਼ੀ ਦੀ। ਇਹਨੂੰ ਹੁਣ ਆਪਾਂ ਢੱਕ ਕੇ 10 ਮਿੰਟ ਰਿੰਨਾਂਗੇ ਤੇ ਫਿਰ ਆਪਾਂ ਵੇਖਦੇ ਆਂ ਆਪਣੀ ਸਬਜ਼ੀ ਕਿੱਦਾਂ ਦੀ ਬਣੀ। ਇੰਨਾ ਕੁ ਆਪਾਂ ਗਰਮ ਮਸਾਲਾ ਪਾਵਾਂਗੇ ਸਬਜ਼ੀ ਦੇ ਵਿੱਚ। ਵੈਸੇ ਤਾਂ ਮਸਾਲੇ ਪਕੌੜਿਆਂ ਦੇ ਵਿੱਚ ਬਹੁਤ ਪਾਏ ਆ, ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਦਾਂਗੇ। ਇਹਨੂੰ ਆਪਾਂ ਥੋੜ੍ਹਾ ਚਿਰ ਢੱਕ ਕੇ ਪਕਾਵਾਂਗੇ ਸਬਜ਼ੀ ਨੂੰ, ਫਿਰ ਵੇਖਾਂਗੇ ਆਪਣੀ ਸਬਜ਼ੀ ਕਿੱਦਾਂ ਦੀ ਬਣੀ। ਚਲੋ, ਸਬਜ਼ੀ ਆਪਣੀ ਬਣ ਗਈ ਹੈ, ਸਬਜ਼ੀ ਆਪਣੀ ਤਿਆਰ ਹੈ। ਤੇ ਆਪਾਂ ਨੂੰ ਧਨੀਆ ਨਹੀਂ ਮਿਲਿਆ ਤੇ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਬਰੀਕ ਬਰੀਕ ਕਰਕੇ ਪਾਵਾਂਗੇ। ਕੜ੍ਹੀ ਪੱਤੇ ਦੇ ਬਹੁਤ ਫਾਇਦੇ ਆ।
ਸਬਜ਼ੀ ਆਪਣੀ ਤਿਆਰ ਹੈ ਜੀ। ਸਬਜ਼ੀ ਬਣ ਕੇ ਆਪਣੀ ਤਿਆਰ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਤੇ ਕਿੰਨੇ ਕਿੰਨੇ ਆਲੂ ਪਕੌੜਿਆਂ ਦੀ ਸਬਜ਼ੀ ਬਣਾ ਕੇ ਖਾਧੀ, ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।